ਹਾਂਜੀ, ਭਾਰੀ ਮੀਂਹ ਪੈਣ ਦੇ ਕਾਰਨ ਦੇਖ ਸਕਦੇ ਹੋ ਤੁਸੀਂ ਬਈ, ਜਦੋਂ ਧਰਮਗੜ੍ਹ ਤੋਂ ਧੋਲਾਵਾਲ ਨੂੰ ਜਾਂਦੇ ਹੈਗੇ ਤੇ ਨਾਲੇ 'ਚ ਪਾਣੀ ਕਿੰਨਾ ਗਾ। ਪਹਿਲਾਂ ਤਾਂ ਖਾਲੀ ਚੱਲਦਾ ਹੁੰਦਾ ਗਾ ਇਹ, ਤੇ ਜਮਾਂ ਐਨ ਪੁਲ ਤੋਂ ਬਈ ਫੁੱਟ ਕੁ ਨੀਚੇ ਹੈਗਾ ਪਾਣੀ। ਤੇ ਵਹਾਅ ਦੇਖ ਸਕਦੇ ਹੋ ਕਿੰਨਾ ਤੇਜ਼ ਆ ਪਾਣੀ ਦਾ। ਤੇ ਆਪਣੇ ਕਿਸੇ ਮਿੱਤਰ ਨੇ ਭੇਜੀ ਹੈ ਵੀਡੀਓ। ਤੇ ਬਾਈ ਦੇਖ ਸਕਦੇ ਹੋ ਤੁਸੀਂ, ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ ਕੱਲ੍ਹ, ਤੇ ਕੱਲ੍ਹ ਦੀ ਵੀਡੀਓ ਹੈਗੀ ਇਹ। ਤੇ ਆਹ ਪੁਲ ਤਾਂ ਬਾਈ ਬਣ ਗਿਆ, ਜਿਹੜਾ ਜਖੇਪਲ ਵਾਲਾ ਪੁਲ ਹੈਗਾ, ਉਹ ਅਧੂਰਾ ਰਹਿ ਗਿਆ। ਲੋਕਾਂ ਨੂੰ ਡਰ ਆ ਵੀ ਕਿਤੇ ਪੁਲ ਨਾਲ ਹੀ ਨਾ ਵਹਾ ਕੇ ਲੈ ਜਾਣ, ਪਰ ਬਹੁਤ ਸਖਤ ਹੈਗਾ ਉਹ ਪੁਲ, ਤੇ ਪਾਣੀ ਦੇ ਵਹਾਅ ਅੱਗੇ ਕੋਈ ਵੀ ਚੀਜ਼ ਨਹੀਂ ਰੁਕਦੀ ਵੈਸੇ ਤਾਂ। ਤੇ ਇਹ ਦੇਖ ਸਕਦੇ ਹੋ ਤੁਸੀਂ ਬਾਈ, ਤੋਲਾ ਵਾਲਾ ਪਿੰਡ ਹੈ ਇਹ। ਇੱਕ ਪਾਸੇ ਤੋਲਾ ਵਾਲਾ ਪਿੰਡ ਦੇ ਖੇਤ ਨੇ, ਇੱਕ ਪਾਸੇ ਧਰਮਗੜ੍ਹ ਦੇ ਖੇਤ ਨੇਗੇ। ਦੇਖ ਸਕਦੇ ਹੋ ਵੀ ਕਿੰਨਾ ਭੈੜਾ ਵਹਾਅ ਹੈਗਾ। ਤੇ ਜੇਕਰ ਕਿਤੇ ਨਾ ਕਿਤੇ ਇਹ ਟੁੱਟਦਾ ਗਾ ਨਾਲਾ, ਤਾਂ ਸਾਰੇ ਸਾਰਾ ਤਬਾਹ ਕਰ ਦੂਗਾ। ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਬੇਲ ਕਿਵੇਂ ਤੁਰੀ ਜਾਂਦੀ ਹੈ। ਤੇ ਆਲੇ ਦੁਆਲੇ ਬਾਈ ਦਰਖਤ ਬਾਹਲੇ ਨੇਗੇ ਤੇ ਸਫਾਈ ਇਹਦੀ ਹੋਈ ਨਹੀਂ। ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ, ਆਹ ਪੁਲ ਬਣਿਆ ਗਾ ਨਵਾਂ, ਤੇ ਪਹਿਲਾਂ ਘੱਟੋ ਘੱਟ 5 ਫੁੱਟ ਨੀਵਾਂ ਪੁਲ ਸੀਗਾ ਇਹ, ਹੁਣ ਉੱਚਾ ਬਣਾ ਤਾ ਇਹਨਾਂ ਨੇ ਪੁਲ। ਤੇ ਅੱਜ ਤਾਂ ਮੀਂਹ ਹਟ ਹੀ ਗਿਆ ਮੇਰੇ ਹਿਸਾਬ 'ਚ। ਇਹ ਕੱਲ੍ਹ ਦੀ ਵੀਡੀਓ ਹੈਗੀ। ਜੇ ਵੀਡੀਓ ਚੰਗੀ ਲੱਗਦੀ ਹੈ।